ਜੋ ਬੀਰ ਸਿੰਘ ਬੜੇ ਸਿੰਸੀਅਰ ਆਦਮੀ ਸੀਗੇ, ਬੜੇ ਸਮਝਦਾਰ ਲੱਗਦੇ ਆ, ਬੜਾ ਸਹਿਜਤਾ ਦੇ ਨਾਲ ਬੋਲਦੇ ਨੇ, ਉਹਨਾਂ ਦੀਆਂ ਲਿਖਤਾਂ ਬਹੁਤ ਅੱਛੀਆਂ ਹੁੰਦੀਆਂ ਨੇ, ਗਾਉਂਦੇ ਅੱਛਾ ਨੇ। ਉਹਨਾਂ ਦਾ ਜੇ ਤੁਸੀਂ ਦੇਖੋਗੇ ਸਰੂਪ ਇੱਕ ਸਿੱਖ ਵਾਲਾ, ਐਡੀ ਨਿਮਰ ਇਨਸਾਨ ਤੋਂ ਐਡੀ ਵੱਡੀ ਗਲਤੀ, ਗਲਤੀ ਵੀ ਨਹੀਂ ਮੈਂ ਕਹਾਂਗਾ ਕਿ ਉੱਥੇ ਜਾ ਕੇ ਜੇ ਵੇਖੀਏ ਤੇ ਬੱਜਰ ਗੁਨਾਹ ਹੋਇਆ। ਸ਼ਹੀਦੀ ਸਮਾਗਮ ਦਾ ਬਈ ਤੁਸੀਂ ਉੱਥੇ ਕੀ ਬਣਾ ਦਿੱਤਾ? ਬਹੁਤ ਮਤਲਬ ਕਿ ਅਫਸੋਸ ਹੁੰਦਾ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਸਿੱਖ ਹੋ ਕੇ ਵੀ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਨਾ ਰੱਖੋ ਤੇ ਫਿਰ ਮਾੜੀ ਗੱਲ ਆ। ਸਾਡੇ ਵਰਗੇ ਵੀ ਜੇ ਕਿਤੇ ਕਿਸੇ ਜਗ੍ਹਾ ਤੇ ਜਾਣ ਤੇ ਸਭ ਤੋਂ ਪਹਿਲਾਂ ਇਹ ਵੇਖਿਆ ਜਾਂਦਾ ਕਿ ਯਾਰ ਸਾਡੇ ਕੋਲੋਂ ਕੋਈ ਮਰਿਆਦਾ ਨਾ ਭੰਗ ਹੋ ਜਾਵੇ, ਵੀ ਜੋ ਮਰਿਆਦਾ ਹੈ ਕਿਸੇ ਵੀ ਧਾਰਮਿਕ ਸਥਾਨ ਤੇ ਜਾਂ ਜੋ ਵੀ ਧਾਰਮਿਕ ਆਲਾ ਦੁਆਲਾ ਹੈ ਕਿ ਕਿਤੇ ਭੰਗ ਨਾ ਹੋ ਜਾਵੇ ਪਈ। ਤੇ ਜਿਹੜੇ ਤੁਸੀਂ ਇੰਨਾ ਮਤਲਬ ਕਿ ਸ਼ਿੱਦਤ ਦੇ ਨਾਲ ਆਪਣੇ ਆਪ ਨੂੰ ਉਭਾਰਦੇ ਹੋ, ਜਤਾਉਂਦੇ ਹੋ ਸ਼ਬਦਾਂ ਰਾਹੀਂ, ਤੇ ਤੁਹਾਨੂੰ ਇਹ ਚੀਜ਼ ਆਖੇ ਜੀ ਮੈਂ ਏਅਰਪੋਰਟ ਤੋਂ ਕਾਹਲੀ ਨਾਲ ਉਤਰਿਆ, ਸਮਾਗਮ ਦੇ ਵਿੱਚ ਚਲਾ ਗਿਆ ਤੇ ਸਮਾਗਮ ਦੇ ਵਿੱਚ ਉਹ ਮੈਂ ਬੈਨਰ ਲੱਗਾ ਵੇਖਿਆ ਨਹੀਂ, ਚੱਲ ਪਿਆ ਉਹੀ ਕੰਮ, ਉੱਥੇ ਭੰਗੜਾ ਪੈਣ ਲੱਗ ਪਿਆ। ਮੈਨੂੰ ਮਾਫ ਕਰ ਦਿਓ। ਚਲੋ ਮਾਫੀਨਾਮਾ ਗਿਆ, ਮਾੜੀ ਗੱਲ ਨਹੀਂ ਹੈ, ਮੈਂ ਹਮੇਸ਼ਾ ਮਾਫੀ ਦੇ ਹੱਕ ਦੇ ਵਿੱਚ ਹਾਂ। ਤੇ ਬਖਸ਼ਿੰਦਗੀ ਸਿੱਖੀਜ਼ਮ ਦੇ ਵਿੱਚ ਬਹੁਤ ਮਹੱਤਵਪੂਰਨ ਕਨਸੈਪਟ ਵੀ ਹੈ ਕਿ ਬਖਸ਼ ਦਿੱਤਾ ਜਾਣਾ ਹੈ, ਦਰ ਆਏ ਨੂੰ, ਸ਼ਰਨ ਆਏ ਨੂੰ ਬਖਸ਼ ਦਿੱਤਾ ਜਾਂਦਾ। ਖਿਮਾ ਦੀ ਬਖਸ਼ਿੰਦਗੀ ਬਹੁਤ ਵੱਡਾ ਇੱਕ ਕਨਸੈਪਟ ਹੈ। ਚਲੋ ਉਹਦੇ ਤੇ ਫੈਸਲਾ ਹੁਣ ਆਏਗਾ, ਪਰ ਕਲਾਕਾਰਾਂ ਦੀ ਜੇ ਗੱਲ ਕਰਾਂ, ਚਲੋ ਠੀਕ ਹੈ ਇਸ ਮੌਕੇ ਤੇ ਹੋ ਸਕਦਾ ਬੀਰ ਸਿੰਘ, ਪਰ ਕਿੰਨਾ ਪ੍ਰੋਗਰਾਮ ਚੱਲੇਗਾ ਇਹ ਸਭ ਪਹਿਲਾਂ ਤੈਅ ਕਰ ਲੈਂਦੇ ਆ ਕਿ ਇੰਨੇ ਮਿੰਟ ਲਾਉਂਗਾ ਸਰ, ਕਿੱਥੇ ਸਟੇ ਕਰੂੰਗਾ ਹੋਟਲ ਦੇ ਵਿੱਚ, ਇਹ ਤੈਅ ਹੁੰਦਾ ਸਰ, ਕਿੰਨੇ ਪੈਸੇ, ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਹੁੰਦਾ ਕਿ ਇੰਨੇ ਐਡਵਾਂਸ ਪਾਓ ਜੀ, ਇੰਨੇ ਜਿਹੜੇ ਆ ਉਹ ਐ ਕਰਾਂਗੇ। ਮੈਂ ਕਲਾਕਾਰਾਂ ਦੀ ਗੱਲ ਕਰਦਾ ਕਿ ਇੱਕ ਇੱਕ ਚੀਜ਼ ਤੇ ਇਹ ਪੂਰੇ ਪੂਰੇ ਫਿਲੌਰ ਦੇ ਫਾਨੇ ਬਣ ਕੇ ਅੜੇ ਹੁੰਦੇ ਨੇ। ਤੁਸੀਂ ਕਰ ਲਿਓ ਕੰਟਰੈਕਟ ਕਿਸੇ ਪ੍ਰੋਗਰਾਮ ਦਾ, ਇੱਕ ਇੱਕ ਚੀਜ਼ ਤੇ ਇਹਨਾਂ ਦੇ ਮੈਨੇਜਰ ਡਾਹ ਨਹੀਂ ਦਿੰਦੇ, ਉਹ ਇਸੇ ਕਰਕੇ ਰੱਖੇ ਹੁੰਦੇ ਆ। ਤਾਂ ਫਿਰ ਮਤਲਬ ਕਿ ਜਦੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਕਰਦੇ ਹੋ, ਚਲੋ ਫ੍ਰੀ 'ਚ ਵੀ ਲਾਉਣੇ, ਤੇ ਜੇ ਫ੍ਰੀ 'ਚ ਲਾਉਣੇ ਤਾਂ ਤੁਹਾਨੂੰ ਉਸ ਜਗ੍ਹਾ ਦੀ ਉਸ ਦਿਨ ਦੀ ਮਹੱਤਤਾ ਤੇ ਪਤਾ ਹੁੰਦੀ ਹੈ ਨਾ ਕਿ ਮੈਂ ਇੱਥੇ ਫ੍ਰੀ ਲਾ ਰਿਹਾ ਤੇ ਕਿਉਂ ਲਾ ਰਿਹਾ, ਉਹ ਜਗ੍ਹਾ ਦੀ ਕੀ ਮਹੱਤਤਾ ਹੈ, ਦਿਨ ਦੀ ਕੀ ਮਹੱਤਤਾ ਹੈ। ਤਾਂ ਦੂਜੇ ਕਲਾਕਾਰਾਂ ਵਾਸਤੇ ਵੀ ਇਹ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਸਬਕ ਲੈਣ ਵਾਲੀ ਗੱਲ ਹੈ ਕਿ ਜਦੋਂ ਵੀ ਕਿਸੇ, ਚਾਹੇ ਕਿਸੇ ਵੀ ਮਜ਼ਹਬ ਦੇ ਸਮਾਗਮ 'ਚ ਜਾਂਦੇ ਹੋ ਨਾ, ਚਾਹੇ ਜਗਰਾਤਾ ਹੈ, ਚਾਹੇ ਕੋਈ ਵੀ ਹੈ, ਤਾਂ ਭਾਈ ਆਪਣਾ ਬਚ ਕੇ ਬਚ ਕੇ ਬਚ ਕੇ ਮੁਕਤ। ਤੇ ਦੂਜੀ ਗੱਲ, ਆਪਾਂ ਅੱਗੇ ਵੀ ਇੱਕ ਦਿਨ ਗੱਲ ਕਰਦੇ ਸਾਂ ਕਿ ਐਸਜੀਪੀਸੀ ਤੇ ਸਰਕਾਰ, ਚਲੋ ਉਦਣ ਗੱਲਾਂ ਹੁੰਦੀਆਂ ਸਨ ਕਿ ਠੀਕ ਹੈ, ਸਰਕਾਰ ਅੱਗੇ ਵੀ ਸਮਾਗਮ ਕਰਾਉਂਦੀ ਰਹੀ ਹੈ, ਸਹਿਯੋਗ ਐਸਜੀਪੀਸੀ ਦਾ ਲੈਂਦੀ ਸੀ, ਉਹ ਜ਼ਰੂਰੀ ਵੀ ਹੈ ਮੇਰੇ ਖਿਆਲ ਦੇ ਨਾਲ। ਉਹਦਾ ਇੱਕ ਵੱਡਾ ਕਾਰਨ ਹੈ ਸਰ, ਕਾਰਨ ਵੱਡਾ ਇਹ ਹੈ ਕਿ ਦਰਅਸਲ ਐਸਜੀਪੀਸੀ ਘੱਟੋ ਘੱਟ ਮਰਿਆਦਾ ਦਾ ਪਾਲਣ ਕਰਦੀ ਹੈ ਜਾਂ ਕਰਵਾਉਂਦੀ ਹੈ, ਉਹ ਜ਼ਿੰਮੇਵਾਰ ਹੈ ਉਸ ਚੀਜ਼ ਵਾਸਤੇ ਜੇ ਉਹ ਆਰਗੇਨਾਈਜ਼ਰ ਹੈ। ਮੇਰੇ ਖਿਆਲ ਦੇ ਨਾਲ ਮੈਂ ਤਾਂ ਹੀ ਕਹਿੰਦਾ ਸੀਗਾ ਕਿ ਤਾਲਮੇਲ ਹੋ ਜਾਣਾ ਚਾਹੀਦਾ, ਤਾਲਮੇਲ ਨਾਲ ਮਨਾ ਲਓ ਯਾਰ, ਸਰਕਾਰ ਵੀ ਆਵੇ ਉਹਦੇ 'ਚ, ਸਰਕਾਰ ਵੀ ਸਪੋਰਟ ਕਰੇ। ਐਸਜੀਪੀਸੀ ਦਾ ਇਹ ਹੁੰਦਾ ਹੈ ਕਿ ਮਰਿਆਦਾ ਬਾਬਤ ਜਾਣਕਾਰੀ, ਉਸ ਦਾ ਪਾਲਣ ਹਰ ਹਾਲ ਦੇ ਵਿੱਚ, ਉਹ ਜ਼ਿੰਮੇਵਾਰ ਨੇ ਇਹਨਾਂ ਚੀਜ਼ਾਂ ਵਾਸਤੇ। ਉਹ ਪੱਖ ਵੀ ਮੇਰੇ ਖਿਆਲ ਦੇ ਨਾਲ ਮਜ਼ਬੂਤ ਹੋ ਗਿਆ। ਹਾਲਾਂਕਿ ਇਹ ਹੁੰਦਾ ਕਿ ਨਹੀਂ ਹੁੰਦਾ, ਅੱਗੇ ਜਾ ਕੇ ਦੇਖਾਂਗੇ।